ਇਹ ਰੋਜ਼ ਦਾ ਕੰਮ ਆ। ਇੱਕ ਕੱਲ ਘਰ ਦੇ ਮੂਹਰੇ ਕੱਛਾ ਲਾ ਕੇ ਖੜਾ ਹੋ ਗਿਆ, ਕਹਿੰਦਾ ਜਿਹੜਾ ਮੇਰੇ ਕੋਲ ਪੱਟਣਾ ਪੱਟ ਲਓ। ਤੁਸੀਂ
ਕਹਿੰਦੇ ਹੁੰਦੇ ਨਾ ਇੱਕ ਸਿੰਘ 1.25 ਲੱਖ ਦੇ ਬਰਾਬਰ ਆ, ਉਹਦੇ ਪੰਜ ਸਿੰਘਾਂ ਨੇ ਮੰਡੀ ਵਿਹਲੀ ਕਰ ਦੇਣੀ ਸੀ ਬਾਬਾ ਜੀ। ਰੇੜਾ।
ਭਾਜੀ, ਅੱਜ ਉਸਦੇ ਬੱਚੇ ਨਾਲ ਹੋਇਆ, ਕੱਲ ਨੂੰ ਮੇਰੇ ਬੱਚੇ ਨਾਲ ਵੀ ਹੋਊਗਾ।
7 ਸਾਲ ਦੀ ਨਾਲ ਦੇ ਮਹੱਲੇ ਦੇ ਵਿੱਚ ਉਹਦਾ ਬਲੱਤ ਕੀਤਾ ਗਿਆ, 36 ਸਾਲ ਦੇ ਆਦਮੀ ਬੰਦੇ ਨੇ।
ਬੱਚਾ ਉਹਦਾ ਬੱਚਾ, ਮੇਰਾ ਬੱਚਾ 10 ਮਿੰਟ ਓਹਲੇ ਹੋ ਜਵੇ ਨਾ ਤਾਂ ਸਾਡੇ ਰੌਂਗਟੇ ਖੜੇ ਹੋ ਜਾਂਦੇ ਆ। ਉਹਦੇ ਤਾਂ ਬੱਚੇ ਦਾ ਜਦੋਂ ਕਿੰਨੇ ਚ ਪੂਰੀ ਰਾਤ ਲੱਭਦੇ ਰਹੇ ਆ, ਸਾਰਾ ਮਹੱਲਾ ਨਾਲ ਲੱਗਾ ਹੋਇਆ ਸੀ, ਉਹਦੀ ਫੈਮਿਲੀ ਦੇ ਕੀ ਬੀਤ ਰਹੀ ਸੀ। ਸਾਰਿਆਂ ਨੇ ਅਗਲੇ ਦਿਨ ਆਪਣੇ ਬੱਚੇ ਘਰਾਂ ਦੇ ਅੰਦਰੇ ਰੱਖੇ ਆ, ਬਾਹਰ ਨਹੀਂ ਕੱਢੇ ਆ। ਇਸ ਵੇਲੇ ਇੰਨਾ ਡਰ ਦਾ ਮਾਹੌਲ ਆ। ਬਹੁਤ ਦੁੱਖ ਦੀ ਗੱਲ ਹੈ, ਹੁਣ ਕੀ ਕਹਿ ਸਕਦੇ ਆ, ਉਹਦੇ ਵਿੱਚ ਕੁਝ ਕਰ ਨਹੀਂ ਸਕਦੇ। ਉਹ ਬੱਚਾ ਚਲਾ ਗਿਆ ਸਾਡੇ ਵਿੱਚੋਂ, ਪਰ ਸਾਨੂੰ ਸਬਕ ਲੈ ਲੈਣਾ ਚਾਹੀਦਾ, ਆਉਣ ਵਾਲੇ ਟਾਈਮ ਦੇ ਵਿੱਚ ਇਦਾਂ ਦੇ ਦਰਿੰਦੇ ਸਾਡੇ ਪੰਜਾਬ ਦੇ ਵਿੱਚ ਨਾ ਘੁੰਮਣ।
ਅੱਛਾ ਬਾਬਾ ਜੀ, ਇੱਕ ਮਿੰਟ, ਇੱਕ ਵਾਰੀ ਫੇਰ ਰਿਪੀਟ ਕਰ ਦਿਓ।
ਸਾਰਾ ਫਗਵਾੜਾ ਉੱਥੇ ਕਰ ਲਾਂਗੇ, ਕਿਹੜੀ ਗੱਲ ਆ?
ਆ ਸਾਰੇ ਸੁਣ ਲਿਓ, ਆ ਸਾਰੇ ਜਣੇ ਸੁਣ ਲਿਓ, ਜਿੱਥੇ ਉਸ ਬੱਚੇ ਦੇ ਅੰਤਿਮ ਅਰਦਾਸ ਆ, ਉਹ ਸਾਰੇ ਜਣੇ ਐਡਰੈਸ ਸੁਣ ਲਿਓ, ਪਿੰਡ ਦਾ ਨਾਂ ਸੁਣ ਲਿਓ, ਸਮਾਂ ਸੁਣ ਲਿਓ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪੋਸਟਰ ਵੀ ਬਣਾਇਆ ਜਾਊਗਾ, ਵੱਧ ਚੜ ਕੇ ਉੱਥੇ ਪਹੁੰਚੋ, ਪਰਿਵਾਰ ਦੇ ਦੁੱਖ ਦੇ ਵਿੱਚ ਸ਼ਾਮਲ ਹੋਵੋ।
ਪ੍ਰਸ਼ਾਸਨ ਨੂੰ ਭਗਤ
ਭਾਜੀ, ਐਡਰੈਸ ਦੱਸੋ।
ਪਿੰਡ ਭਾਣੂਕੀ, ਫਗਵਾੜੇ ਤੋਂ ਜਿਹੜਾ ਨਕੋਦਰ ਰੋਡ ਤੇ ਆਪਾਂ ਜਾ ਰਹੇ ਆ, ਉਹਦੇ ਉੱਤੇ ਪਿੰਡ ਆ। ਮੇਰਾ ਭਰਾ, ਵੱਧ ਤੋਂ ਵੱਧ ਉੱਥੇ ਜਿਹੜਾ ਪਹੁੰਚੋ ਸਾਰੇ ਜਣੇ।
ਇੱਕ ਮਹੀਨੇ ਚ ਚਾਹੁੰਦੇ ਆ ਵੀ ਇੱਕ ਮਹੀਨੇ ਦੇ ਵਿੱਚ ਉਹਨੂੰ ਸਜ਼ਾ ਹੋਵੇ, ਇੱਕ ਮੰਥ ਦੇ ਵਿੱਚ। ਜੇ ਪੰਜਾਬ ਦੇ ਵਿੱਚ ਦੁਬਾਰਾ ਕਿਸੇ ਨੂੰ ਫਾਂਸੀ ਹੁੰਦੀ ਆ ਪੰਜਾਬ ਦੇ ਵਿੱਚ, ਉਹਨੂੰ ਦੇਖ ਕੇ ਵੀ ਕੋਈ ਉਦਾਂ ਦੀ ਹਰਕਤ ਨਹੀਂ ਕਰੂਗਾ। ਇਹ ਇੱਕ ਵਾਰੀ ਹੁਣ ਬਾਹਰਲੇ ਮੁਲਕਾਂ 'ਚ ਕਿਉਂ ਇਦਾਂ ਦਾ ਕਾਂਡ ਨਹੀਂ ਹੁੰਦਾ? ਉੱਥੇ ਦੇ ਜਿਹੜੇ ਸਿਸਟਮ ਆ, ਉੱਥੇ ਦਾ ਲਾਅ ਆ ਬਹੁਤ ਪੱਕਾ ਆ, ਕਾਨੂੰਨ ਆ। ਸਾਡਾ ਜਿਹੜਾ ਕਾਨੂੰਨ ਆ ਥੋੜਾ ਕੱਚਾ। ਸਾਡਾ ਕਾਨੂੰਨ ਚੱਲਦਾ ਉਹਦੇ ਚਾਚੇ ਦੇ ਮੁੰਡੇ ਦਾ ਗਾਂਹ ਰਿਸ਼ਤੇ ਦਾ ਚਲਾਨ ਤੇ ਛੱਡ ਦੇ, ਉਹਦੀ ਭੂਆ ਦਾ ਮੁੰਡਾ ਗਾਂਹ ਆ, ਉਹਨੂੰ ਚਲਾਨ ਤੋਂ ਛੱਡ ਦੋ, ਐਦਾਂ ਚੱਲਦਾ। ਸਾਡਾ ਅੱਧਾ ਸਿਸਟਮ ਕਰਪਟ ਹੋਇਆ ਪਿਆ, ਠੀਕ ਆ ਜੀ। ਸਾਡੇ ਜਿੱਦਾਂ ਦੁਆਬੇ ਏਰੀਏ ਦੇ ਐਮਐਲਏ ਸਾਹਿਬ ਆ, ਥੋੜਾ ਜਿਹਾ ਉਹਨਾਂ ਨੂੰ ਅੱਗੇ ਹੋ ਕੇ ਤੁਰਨਾ ਚਾਹੀਦਾ ਹਨਾ, ਤੇ ਬਾਕੀ ਜਿਹੜੇ ਜਿਹੜੇ ਇਲਾਕੇ ਦੇ ਸੀਨੀਅਰ ਬੰਦੇ ਆ ਉਹ ਅੱਗੇ ਆਉਣ। ਲੋੜ ਆ ਪਰਿਵਾਰ ਨੂੰ ਮਾਲੀ ਲੋੜ ਦੀ ਵੀ, ਜੋ ਆਪਾਂ ਕਹਿੰਦੇ ਆ ਉਸ ਪੱਖੋਂ ਵੀ ਲੋੜ ਆ। ਪਰਿਵਾਰ ਬਹੁਤ ਜ਼ਿਆਦਾ ਕਮਜ਼ੋਰ ਆ। ਉਹ ਪ੍ਰੋਟੈਸਟ ਕਰਨ ਦੇ ਵੀ ਲਾਇਕ ਹੈ ਨਹੀਂ ਕਿ ਉਹ 100 ਰੁਪਏ ਦਾ ਤੇਲ ਪਵਾ ਕੇ ਅੱਡੇ ਤੱਕ ਪਹੁੰਚ ਜਾਵੇ। ਬਹੁਤ ਗਰੀਬ ਫੈਮਿਲੀ ਆ ਉਹ। ਮੇਰਾ ਦਿਲ ਪਸੀਜ ਗਿਆ ਸੀ ਜਦੋਂ ਮੈਂ ਵੀਡੀਓ ਦੇਖਿਆ। ਗਾਣਿਆਂ ਦੀਆਂ ਸ਼ੂਟਿੰਗਾਂ ਸਾਡੀਆਂ ਚੱਲ ਰਹੀਆਂ, ਮੈਂ ਸ਼ੂਟਿੰਗਾਂ ਛੱਡ ਕੇ, ਆਪਣਾ ਕਾਰੋਬਾਰ ਛੱਡ ਕੇ ਆਇਆ ਯਾਰ ਚੰਡੀਗੜ੍ਹੋਂ। ਮੈਨੂੰ ਕਿਸੇ ਵੀ ਇਹਦੇ ਚ ਨਾ ਮੈਂ ਕਿਸੇ ਪਾਰਟੀ ਦਾ ਬੰਦਾ, ਨਾ ਮੈਂ ਕਦੀ ਕਿਸੇ ਪਾਰਟੀ ਦੀ ਗੱਲ ਕੀਤੀ ਆ, ਮੈਂ ਇੱਕ ਆਮ ਇਨਸਾਨ ਆ।
ਸਾਰੇ ਪ੍ਰਵਾਸੀਆਂ ਦਾ ਕੀ ਕਸੂਰ ਆ? ਵੀ ਕਿਸੇ ਪ੍ਰਵਾਸੀ ਨੇ ਨਹੀਂ ਪ੍ਰੋਟੈਸਟ ਕੀਤਾ ਬਾਈ?
ਪ੍ਰਵਾਸੀ ਆ ਬੰਦਿਆਂ ਨੇ ਲਿਆਂਦੇ, ਇਹ ਸਾਡੇ ਪੋਲੀਟੀਸ਼ੀਅਨਾਂ ਨੇ ਲਿਆਂਦੇ ਆ, ਆਪਣੀਆਂ ਵੋਟਾਂ ਦੀ ਖਾਤਰ ਲਿਆਂਦੇ ਇਹਨਾਂ ਨੇ। ਉਥੋਂ ਨਤੀਸ਼ ਕੁਮਾਰ ਦੜਾਈ ਜਾਂਦਾ, ਉਥੋਂ ਜੋਗੀ ਦੜਾਈ ਜਾਂਦਾ, ਜਾਓ ਪੰਜਾਬ 'ਚ ਜਾ ਕੇ ਗੰਦ ਪਾਵੋ। ਜਿਹੜੇ ਉੱਥੇ ਕ੍ਰਾਈਮ ਕ੍ਰਿਮੀਨਲ ਆ ਸਾਰੇ ਪੰਜਾਬ 'ਚ ਭੇਜਦਾ ਉਹਨਾਂ ਨੂੰ, ਇਹ ਭੇਜਦੇ ਆ। ਇੱਥੇ ਆ ਕੇ ਉਹ ਕਾਂਡ ਕਰ ਰਹੇ ਤੁਹਾਡੇ ਸਾਹਮਣੇ ਆ। ਚੱਕ ਕੇ ਲਿਜਾ ਕੇ ਉਹ ਮੁੰਡੇ ਨੂੰ ਕਿੱਦਾਂ ਤਸੀਹੇ ਦੇ ਕੇ ਮਾਰੇ ਨੇ, ਉਹਦੇ ਪੋਟੀ ਵਾਲੀ ਜਗ੍ਹਾ 'ਚ ਰੋਡ ਲਗਾਈ ਨੇ, ਮੂੰਹ ਦੇ ਨੋਚਿਆ ਪਿਆ ਮੁੰਡੇ ਦਾ ਮੂੰਹ। ਤਾਂ ਕਿਉਂ ਨਹੀਂ ਇਕੱਠੇ ਹੋਣਗੇ ਪਬਲਿਕ, ਕਿਉਂ ਨਹੀਂ ਇਕੱਠੀ ਹੋਊਗੀ ਮੈਨੂੰ ਦੱਸੋ? ਪ੍ਰਵਾਸੀਆਂ ਦਾ 6 ਸਾਲ ਦੀ ਬੱਚੀ ਪਰਸੋਂ ਦੀ ਗੱਲ ਆ, ਕਮਾਚੇ ਚੱਕ ਕੇ ਲੈ ਗਿਆ, ਭਈਆ ਹੀ ਲੈ ਗਿਆ, ਭਈਆ ਵਾਲੀ ਕੁੜੀ। ਜਿਹੜੇ ਪਬਲਿਕ ਪਿੱਛੇ ਦੌੜੀ ਤਾਂ ਛੱਡ ਕੇ ਦੌੜ ਗਿਆ ਉਹ। ਉਹ ਕਿਸੇ ਨੇ ਉਹ ਦਬ ਹੋ ਗਿਆ। ਪੋਲੀਟੀਸ਼ੀਅਨ ਤੇ ਹੋਰ ਕੌਣ ਦਾ ਜਿਹੜੇ ਇਕੱਠੇ ਕਰਕੇ ਲਿਆ ਰਹੇ ਪੰਜਾਬ 'ਚ ਇਹਨਾਂ ਨੂੰ ਵੋਟਾਂ ਦੀ ਖਾਤਰ। ਹੁਣ ਕੋਈ ਬੋਲਿਆ? ਕੋਈ ਐਮਐਲਏ ਐਮਪੀ ਬੋਲਿਆ? ਕੋਈ ਨਹੀਂ ਬੋਲਿਆ, ਇੱਕ ਬੰਦਾ ਨਹੀਂ ਬੋਲਦਾ। ਤੁਸੀਂ news ਚੈਨਲ ਕਵਰ ਕਰਦੇ ਆ, ਤੁਸੀਂ ਕਿਸੇ ਦੀ ਵਾਈਟ ਲਈ ਆ, ਸੁਣਿਆ ਕਿਸੇ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਭਾਈ ਤੂੰ ਉਹਦੇ ਬਾਰੇ ਕੀ ਬੋਲੂਗੇ? ਨਹੀਂ ਬੋਲੂਗੇ ਇਹਦੇ ਖਿਲਾਫ। ਕਿਉਂ ਦੀ ਖਾਤਰ? ਵੋਟ ਬੈਂਕ ਇਹਨਾਂ ਦਾ। ਇਹ ਪਹਿਲੇ ਘੁੰਮ ਰਹੇ ਆ, ਆ ਬਾਈਪਾਸ ਤੋਂ ਨਠਾਤੇ ਨਾ ਨਿੰਗਾ ਸਿੰਘਾਂ ਨੇ ਬਾਈਪਾਸ ਖਾਲੀ ਕਰਾਇਆ।
ਬਾਹਰ ਜਾਂਦਾ, ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਚੀਜ਼ ਨਹੀਂ ਖਰੀਦ ਸਕਦਾ, ਤੇ ਆਪਾਂ ਭੁੱਖੇ ਤੌਰ ਤੇ ਰਹਿ ਨਹੀਂ ਸਕਦੇ, ਠੀਕ ਹੈ ਜੀ।
ਸਾਰੇ ਪੰਜਾਬੀ 25-30 ਫੈਕਟਰੀਆਂ ਉਹਨਾਂ ਨੇ ਲਾਈਆਂ, ਆਪਣੇ ਫਰੂਟ ਦੀਆਂ ਰੇਹੜੀਆਂ ਲਾ ਲਈਆਂ ਉਹਨਾਂ ਨੇ।
ਆਪਾਂ ਕੰਮ ਕਰਕੇ ਆਉਂਦੇ ਆ, ਕੰਮ ਕਰਕੇ ਆ ਜਾਂਦੇ ਆ, ਨੌਕਰੀ ਤੇ ਨੌਕਰੀ ਕਰਦਾ, ਆਪਣਾ ਨੌਕਰੀ ਕਰਦਾ, ਆਪਣੇ ਘਰ ਆ ਜਾਂਦੇ ਆ।
ਕਿੱਦਾਂ ਲਾ ਲਈਆਂ? ਕਿੱਦਾਂ ਕਿਉਂ ਨਹੀਂ ਬਣ ਸਕਦਾ? ਸਾਡੇ ਬੱਚੇ ਇੱਥੇ ਕੰਮ ਕਰਨ, ਸਾਡੇ ਬੱਚਿਆਂ ਨੂੰ ਜੋਬਾਂ ਮਿਲਣਗੀਆਂ, ਸਰਕਾਰੀ ਨੌਕਰੀਆਂ ਕਰਨਗੀਆਂ, ਪੁਲਿਸ 'ਚ ਭਰਤੇ ਡੀਐਸਪੀ ਐਸਪੀ ਭਰਤੀ ਹੋਣਗੇ, ਤਹਿਸੀਲਦਾਰ ਭਰਤੀ ਹੋਣਗੇ।
ਇਹ ਪੰਜਾਬ ਦਾ ਇੱਕ ਬੰਦਾ ਕਿਸੇ ਬੰਦੇ ਨੇ ਵੀ ਰੱਖਿਆ ਹੈ ਕਿ ਦੁਕਾਨ ਤੇ ਰੱਖ ਰਿਹਾ, ਕਿਸੇ ਨੇ ਵੀ ਜਾਣਾ ਤੇ ਕੰਮ ਕਰਦੇ ਆ, ਉਹ ਦੁਕਾਨ
ਕਿੱਦਾਂ ਰੰਗਲਾ ਪੰਜਾਬ ਬਣੂਗਾ? ਕਿਸੇ ਥਾਂ ਥਾਂ ਤੇ ਖੋਖੇ ਖੁੱਲੇ ਵਾਲਾ ਦੇਖ ਲਓ, ਹਰ 10 ਮੀਟਰ ਤੇ 20 ਮੀਟਰ ਖੋਖੇ ਤਮਾਕੂ ਹੈ, ਤਮਾਕੂ ਮਲਦੇ ਵੇਚ ਸਾਡੇ ਬੰਦੇ ਵੀ ਲੈ ਰਹੇ, ਉਹ ਵੀ ਵੇਚ ਰਹੇ ਆ।
ਕਈ ਪਿੰਡਾਂ ਵਾਲੇ ਕੀ ਨੇ ਬਾਪੂ ਜੀ?
ਬੱਚਾ
ਛੋਟਾ ਬੱਚਾ ਆਇਆ ਨਾ, 5 ਸਾਲ ਦਾ ਬੱਚਾ ਕੀ ਹੁੰਦਾ
ਮਾਸੂਮ ਹੁੰਦਾ, ਬੱਚੇ ਨੂੰ ਕੁਝ ਪਤਾ ਨਹੀਂ ਹੁੰਦਾ ਜੀ।
ਰੋਣ ਆਉਂਦਾ ਉਹਦੇ।
ਜਿਹੜੀ ਚੱਲੀਏ ਗੱਲ ਚੱਲੀਏ, ਗੱਲ ਚੱਲੀਏ।
ਚਲੋ ਨਹੀਂ, ਘਰ ਨੂੰ ਅੱਜ ਨਹੀਂ ਜਾਣਾ, ਮੈਂ ਆਵਾਂਗੇ ਅਸੀਂ।
ਮਨ ਦੁਖੀ ਹੁੰਦਾ ਬਾਪੂ ਜੀ?
ਆਪਾਂ ਜੀ ਗਏ ਹੋਏ ਕਿਤੇ।
ਅੱਛਾ ਆ ਜਾਇਓ, ਅਸੀਂ ਰੋਡ ਤੇ ਆ ਪੂਰਲੇ ਤਾਂ।
ਹਾਂ, ਚੰਡੀਗੜ੍ਹ, ਉਹ ਜੰਮੂ ਛੱਡੇ ਚੰਡੀਗੜ੍ਹ ਚਲ ਗਏ।
ਹਾਂ ਹਾਂ, ਇਹਨਾਂ ਨੇ ਭੈਣ ਚੋਦ ਕੀਤੇ ਨੇ।
ਅੱਛਾ ਅੱਛਾ,
ਮੈਂ ਹੁਣ ਕੀ ਦੱਸਾਂ ਤੁਹਾਨੂੰ, ਮੈਂ ਬੋਲੇ ਦੱਸਦਾ ਮੈਂ ਵੀ ਖਤਮ ਹੁਣ ਕੀ ਗੱਲ।
ਦੇਖੋ, ਆਹ ਹਾਲਾਤ ਆ ਸਾਡੇ, ਯਾਨੀ ਕਿ ਬਜ਼ੁਰਗਾਂ, ਇਹ ਰੋਜ਼ ਦਾ ਕੰਮ ਆ।
ਇਹ ਜਦੋਂ
ਇੱਕ ਕੱਲ ਦੀ
ਇਹ ਪੰਜਾਬ ਹੈ ਦੀ ਕਿੰਨਾ, ਹਾਲਾਂਕਿ ਇਹਨਾਂ ਦੀ ਕੋਈ ਤੁਹਾਡੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ ਉਸ ਬੱਚੇ ਨਾਲ।
ਨਹੀਂ ਇੱਧਰ ਦੇ ਵਿਚਾਰੇ ਇੱਥੇ
ਤੇ ਰਿਸ਼ਤਾ ਗੱਲ ਹੋਣੀ ਜੀ ਤੋਂ ਕਿਤੇ ਸਾਡਾ ਪੰਜਾਬੀ ਬਸ ਫੈਲ ਹਮਲਾ ਨਾ ਹੋਣਾ ਦੇਖੋ ਨਾ ਉਹ ਭੈਣ ਕਿਹੜਾ ਬਚਾ ਕੇ ਸਾਗ ਨੂੰ ਕਹੂਗਾ, ਉਹ ਭੈਣ ਚੋਦ ਕਹੂਗਾ, ਮੈਂ ਕਿਹੜਾ ਗੱਲ ਕੱਢੂਗਾ
ਆਕਾ ਨਹੀਂ ਉਹ ਰੱਖਣ ਦੇ ਰਹਿਣ ਦੇ ਸ਼ਾਂਤੀ ਦੇ ਜੱਸੀ ਨੇ ਕੱਲ ਜੱਸੀ ਸਰਪੰਚ ਸ਼ਾਂਤੀ ਨਾਲ ਉਹਨਾਂ ਕੱਲ ਮਤਾ ਪਾਇਆ ਉਹਨੇ। ਉਹਦਾ ਜਿਹੜੇ ਪਿੰਡ 'ਚ ਫੈਕਟਰੀ ਲੱਗੀ ਆਪੇ ਸਰਪੰਚ ਪਾਊਗਾ।
ਤੇ ਪਿੰਡਾਂ 'ਚ ਰੱਖਣ ਦੇ ਲਾਇਕ ਹੈਗੇ ਆ ਜੀ
ਇਹ ਇਸ
ਸਾਡੇ ਪਿੰਡ ਦੀ ਨਹੀਂ ਹੈਗੀ ਉਹ। ਆ ਫੈਕਟਰੀਆਂ 'ਚ ਗਈ ਹੋਇਆ, ਫੈਕਟਰੀਆਂ 'ਚ ਦੇ ਰੱਖੇ ਹੋ ਆ ਸਾਰੇ ਇਦਾਂ ਹੀ ਆ, ਇਦਾਂ ਹੀ ਆ।
ਇਹ ਪੰਜਾਬ ਦੇ ਹੀ ਇਹਨਾਂ ਦਾ ਹੱਲ ਹੋਊਗਾ ਜੀ।
ਕੱਢੂਗਾ ਆਪੇ ਹੁਣ।
ਤਾਂ ਇਹ
ਦੇਖੋ ਜੀ, ਹਰ ਇੱਕ ਬੰਦੇ ਸਾਡਾ ਵੀ ਰੋਣਾ ਨਿਕਲ ਰਿਹਾ, ਮੀਡੀਆ ਦਾ ਵੀ ਸਾਰੇ ਦਾ ਰੋਣਾ ਨਿਕਲ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੁੱਖ ਇੰਨਾ ਆ, ਪਰ ਰੋਜ਼ ਇੱਥੇ ਵਾਰਦਾਤ ਹੋ ਰਹੀ ਆ। ਉਹ ਵਾਰਦਾਤ ਹੋਈ ਆ, ਉਸ ਤੋਂ ਬਾਅਦ ਦੂਏ ਦਿਨ ਪਰਸੋਂ ਇੱਕ ਲੜਕੀ 7 ਸਾਲ ਦੀ ਨਾਲ ਦੇ ਹੀ ਮਹੱਲੇ ਦੇ ਵਿੱਚ ਉਹਦਾ ਬਲਾਤਕਾਰ ਕੀਤਾ ਗਿਆ 36 ਸਾਲ ਦੇ ਆਦਮੀ ਬੰਦੇ ਨੇ, ਪ੍ਰਵਾਸੀ ਨੇ, ਪ੍ਰਵਾਸੀ ਲੜਕੀ ਦਾ ਪ੍ਰਵਾਸੀ ਨੇ ਕੀਤਾ।
ਪ੍ਰਵਾਸੀ ਵੱਲੋਂ, ਪ੍ਰਵਾਸੀ
ਪੁਰ ਹੀਰਾਂ ਦੇ ਵਿੱਚ ਆਹ ਹਰਿਆਣਾ ਆ ਜੀ, ਪੁਲਿਸ ਵਾਲਿਆਂ ਨੂੰ ਪਤਾ ਹੀ ਹੋਣਾ ਇਹ ਗੱਲ ਦਾ ਵੀ ਉੱਥੇ ਤੇ ਪਟਿਆਰੀਆਂ ਪਿੰਡ ਆ, ਪਟਿਆਰੀਆਂ ਪਿੰਡ 'ਚ ਇੱਕ ਕੇਸ ਹੋਇਆ ਵੀ ਉਹ ਭਈਏ ਰਹਿੰਦੇ ਆ ਉਹਨਾਂ ਦੇ ਘਰ ਦੇ ਪਿੱਛੇ, ਭਈਏ ਰਹਿੰਦੇ ਆ ਤੇ ਤਿੰਨ ਲੜਕੇ ਆ, ਤਿੰਨੇ ਲੜਕੇ ਜਾਣੀ ਇੱਕ ਲੜਕਾ ਦੁਬਈ ਗਿਆ, ਥੋੜੇ ਦਿਨ ਹੋਏ ਆ, ਪੈਸੇ ਪੂਰੇ ਇਕੱਠੇ ਕਰਕੇ ਭੇਜਿਆ ਉਹਨੇ, ਤੇ ਦੋ ਲੜਕੇ, ਇੱਕ ਲੜਕਾ ਹੈਗਾ ਇੱਥੇ ਆਪਣੇ ਫਗਵਾੜੇ ਨੌਕਰੀ ਕਰਦਾ, ਇੱਕ ਹੈਗਾ ਉੱਥੇ ਆਪਣੇ ਲੁਧਿਆਣੇ ਨੌਕਰੀ ਕਰਦਾ। ਉਹਨਾਂ ਦੀਆਂ ਘਰ ਨੋਹਾਂ ਰਹਿੰਦੀਆਂ ਤੋਂ ਨੋਹਾਂ ਰਹਿੰਦੀਆਂ ਤੇ ਜਾਣੀ ਭਈਏ ਜਿਹੜੇ ਆ ਉਹ ਭਈਏ ਉਹਨਾਂ ਦੇ ਜਾਣੀ ਕਿ ਉਹਨਾਂ ਕੁੜੀਆਂ ਨੂੰ ਛੇੜਦੇ ਸੀ, ਨੋਹਾਂ ਨੂੰ ਛੇੜਦੇ ਸੀ। ਬਜ਼ੁਰਗ ਮਾਤਾ ਪਿਤਾ ਉਹਨਾਂ ਦੇ ਘਰ ਰਹਿੰਦੇ ਆ, ਜਾਣੀ ਉਹ ਬਜ਼ੁਰਗ ਜਿਹੜੇ ਗਏ ਉੱਥੇ ਗਏ ਤੇ ਉਹਨਾਂ ਨੂੰ ਕਹਿੰਦੇ ਵੀ ਜਾ ਕੇ ਵੀ ਭਾਈ ਸਾਹਿਬ ਆਹ ਤੁਹਾਡੇ ਬੰਦੇ ਆ ਵੀ ਇਹ ਗਲਤ ਕੰਮ ਕਰਦੇ ਆ। ਉਹ ਭਈਆਂ ਤੋਂ ਮਾਫੀ ਮੰਗਾਤੀ ਉਹਨਾਂ ਨੂੰ, ਉਹਦੀ ਮਾਫੀ ਮੰਗੀ, ਆ ਗਏ। ਤੇ ਦੂਏ ਦਿਨ ਫੇਰ ਉਹੀ ਭਈਆ ਘਰ ਦੇ ਮੂਹਰੇ ਕੱਛਾ ਲਾ ਕੇ ਖੜਾ ਹੋ ਗਿਆ, ਕਹਿੰਦਾ ਜਿਹੜਾ ਮੇਰੇ ਕੋਲ ਪੱਟਣਾ ਪੱਟ ਲਓ। ਤੁਸੀਂ ਦੱਸੋ ਵੀ ਕਿੰਨੇ ਇਹਨਾਂ ਪ੍ਰਵਾਸੀਆਂ ਦੇ ਬੁਲੰਦ ਹੌਸਲੇ ਆ ਕਿ ਸਾਡੇ ਜਿਹੜੇ ਬੰਦੇ ਪੰਜਾਬੀ ਸੀ ਉਹ ਉਹਨਾਂ ਲੈਣੀ ਨੋਹਾਂ ਤੋਂ, ਨੋਹਾਂ ਦੇ ਭਰਾਵਾਂ ਨੂੰ ਕਹਿੰਦੇ ਕੁੱਟਮਾਰ ਤਾਂ ਹੋਈ ਆ ਇੱਥੇ, ਜੇ ਤੁਹਾਡੇ ਘਰ ਹੋਵੇ ਤੁਸੀਂ ਵੀ ਜਾ ਕੇ ਕੁੱਟਣੇ ਆ, ਲੇਕਿਨ ਉਹਨਾਂ ਸਮਝਾਉਣ ਦੀ ਬਜਾਏ ਪੰਜਾਬੀ ਦੀ ਵੀ ਹਾਂ ਵੀ ਤੁਸੀਂ ਮੇਰੇ ਫਾਰਮ ਤੇ ਰਹਿੰਦੇ ਆ, ਵੀ ਤੁਸੀਂ ਇਹ ਕੰਮ ਨਾ ਕਰੋ, ਮੇਰੀ ਬਦਨਾਮੀ ਹੁੰਦੀ ਆ, ਵੀ ਤੁਸੀਂ ਰੋਟੀ ਕਮਾਉਣ ਆਏ ਆ, ਰੋਟੀ ਕਮਾਓ, ਬੰਦਿਆਂ ਵਾਂਗੂ ਰਹੋ, ਕੰਮ ਕਰੋ, ਤੁਹਾਨੂੰ ਕੋਈ ਕਹਿ ਨਹੀਂ ਸਕਦਾ ਕੁਝ ਵੀ। ਉਹਦੀ ਉਹਨਾਂ ਦੀ ਸਪੋਰਟ ਕੀਤੀ। ਉਹ ਮੈਂ ਬਜ਼ੁਰਗਾਂ ਨੂੰ ਕਹਿੰਦੇ ਵੀ ਇਹਨਾਂ ਤੋਂ ਮਾਫੀ ਮੰਗੋ ਜੀ। ਤੁਸੀਂ ਇਹ ਦੱਸੋ ਵੀ ਆਹ ਪੰਜਾਬੀ ਤੋਂ ਕਹਿੰਦੇ ਮਾਫੀ ਮੰਗੋ। ਇਹੋ ਜਿਹੇ ਹਾਲਾਤ ਆ ਸਾਡੇ, ਮਾਨਸਿਕਤਾ ਇਦਾਂ ਦੀ ਹੋ ਗਈ ਸਾਡੀ ਨੀਵੀਂ। ਦੂਜਾ ਹੈਗਾ ਹੀ ਆ ਜੀ, ਸਾਰਿਆਂ ਨੂੰ ਪਤਾ ਹੀ ਹੈ, ਬਸ ਉਹ ਤਾਂ ਹੈ।
ਬੇਨਤੀ ਹੱਥ ਜੋੜ ਕੇ ਕਿ ਜੋ ਮੁੱਦਾ ਚੱਕਿਆ ਗਿਆ ਇਹ ਮੁੱਦੇ ਨੂੰ ਠੰਡਾ ਨਾ ਹੋਣ ਦਿੱਤਾ ਜਾਵੇ ਔਰ ਜਿੰਨੇ ਪੰਜਾਬੀ ਜਾਂ ਪ੍ਰਵਾਸੀ ਜਿਹੜੇ ਇੱਥੇ ਹੈਗੇ ਆ ਆਧਾਰ ਕਾਰਡ ਨਾਲ ਹੈਗੇ ਰੱਖੋ, ਜਿਨ੍ਹਾਂ ਕੋਲ ਆਧਾਰ ਕਾਰਡ ਹੈ ਨਹੀਂ ਉਹਨਾਂ ਨੂੰ ਇੱਥੇ ਚੱਲਦੇ ਕਰਨ। ਪੂਰੇ ਪੰਜਾਬ ਵਾਸੀ ਆਪਣੇ ਪਿੰਡਾਂ 'ਚ ਦੇਖਣ ਔਰ ਲੱਖਾ ਸਿਧਾਣਾ ਜੀ ਤੱਕ ਵੀ ਗੱਲ ਪਹੁੰਚ ਜਾਵੇ। ਜਿਨ੍ਹਾਂ ਕੋਲ ਆਧਾਰ ਕਾਰਡ ਹੈਗੇ ਉਹਨਾਂ ਨੂੰ ਰਹਿਣ ਦਾ ਹੱਕਦਾਰ ਆ, ਜਿਹਦੇ ਕੋਲ ਆਧਾਰ ਕਾਰਡ ਹੈ ਨਹੀਂ ਉਹਨਾਂ ਨੂੰ ਅੱਜ ਰਾਤ ਨੂੰ ਇੱਥੋਂ ਚੱਲ ਜਾਣਾ ਚਾਹੀਦਾ। ਸ਼ਾਂਤੀ ਨਗਰ ਸਾਡੇ ਸਰਪੰਚ ਨੇ ਅਨਾਉਂਸ ਕਰਤਾ ਆ।
ਉਸ ਫੈਮਿਲੀ ਦੇ ਨਾਲ ਜੁੜੋ। ਹੁਣ ਕਿੰਨੇ ਬੰਦੇ ਆ ਜਿਹੜੇ ਉਸ ਫੈਮਿਲੀ ਨੂੰ ਮਿਲਣਾ ਚਾਹੁੰਦੇ ਆ, ਅਸੀਂ ਬਾਰ-ਬਾਰ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦੇ, ਜਿਹੜੇ ਬੰਦੇ ਫਗਵਾੜੇ ਨਹੀਂ ਜਾ ਸਕਦੇ, ਮੰਗਲਵਾਰ ਸ਼ਾਮ ਨੂੰ ਉਹਨਾਂ ਬੰਦਿਆਂ ਨੇ ਆਪਣੇ ਘਰ ਆ ਜਾਣਾ ਆ। ਬੁੱਧਵਾਰ ਜਦੋਂ ਮਰਜ਼ੀ ਜਿਹਨਾਂ ਸ਼ਹਿਰ ਵਾਸੀਆਂ ਨੇ ਜਾਂ ਜਿਹਨਾਂ ਲੀਡਰਾਂ ਨੇ ਉਹਨਾਂ ਨੂੰ ਮਿਲਣਾ ਆ, ਬੁੱਧਵਾਰ ਆ ਕੇ ਫੈਮਿਲੀ ਨੂੰ ਮਿਲੋ। ਅਸੀਂ ਤੁਸੀਂ ਤਾਂ ਸਿਰਫ ਗੱਲਾਂ ਕਰ ਸਕਦੇ ਆ, ਦੁੱਖ ਸਿਰਫ ਉਹਦੇ ਮਾਪੇ ਨੂੰ ਰਹਿ ਜਾਣਾ, ਉਹਦੀ ਭੈਣ ਨੂੰ ਰਹਿ ਜਾਣਾ, ਜਿਹਦੇ ਘਰ ਦੇ ਵਿੱਚ ਇੱਕ ਹੱਸਦੇ ਆ ਖੇਡਦਾ ਚਿਰਾਗ ਖਤਮ ਹੋ ਗਿਆ। ਹਲੇ ਉਹਦੀ ਉਮਰ 5 ਸਾਲ ਸੀ, ਉਹਨੇ ਕਿੰਨੇ ਸਾਲ ਜੀਣਾ ਸੀ, ਮਾਪੇ ਨੇ ਕਿੱਦਾਂ ਪਾਲਿਆ ਸੀ। ਸਾਨੂੰ ਤੁਹਾਨੂੰ ਇੰਨਾ ਦੁੱਖ ਹੈ ਉਹਦੇ ਮਾਪੇ ਦੇ ਕੀ ਬੀਤੂਗੀ, ਪਰ ਉਹਦੀ ਭੈਣ ਵਰਗੀ ਮੈਂ ਅੱਜ ਤੱਕ ਭੈਣ ਨਹੀਂ ਦੇਖੀ। ਉਸ ਕੁੜੀ ਦੀਆਂ ਗੱਲਾਂ ਸੁਣ ਕੇ ਰੋਣਾ ਆਉਂਦਾ। ਉਹ ਕੁੜੀ ਆਪਣੇ ਮਾਪੇ ਨੂੰ ਸਾਂਭ ਰਹੀ ਆ।
ਬਹੁਤ ਦੁੱਖ ਦੀ ਗੱਲ ਆ, ਉਸ ਬੰਦੇ ਨੂੰ ਕੀ ਮਿਲਿਆ? ਜਗ੍ਹਾ ਜਗ੍ਹਾ, ਹੁਣ ਮੈਂ ਕਹਿਣੀਆਂ ਨਹੀਂ ਚਾਹੁੰਦੀ, ਜਗ੍ਹਾ ਜਗ੍ਹਾ ਤੇ ਅੱਡੇ ਖੁੱਲੇ ਆ, ਉੱਥੇ ਜਾ ਕੇ ਮਰ ਲੈਂਦਾ। ਇੱਕ 5 ਸਾਲ ਦੇ ਬੱਚੇ ਨੂੰ ਟਾਰਗੇਟ ਕੀਤਾ, ਬਹੁਤ ਦੁੱਖ ਦੀ ਗੱਲ ਆ। ਇਸ ਬੰਦੇ ਨੂੰ ਇਦਾਂ ਦੀ ਮੌਤ ਆਣੀ ਚਾਹੀਦੀ ਆ ਵੀ ਇੱਕ ਵਾਰੀ ਰਿਕਾਰਡ ਕਾਇਮ ਹੋ ਜਾਵੇ ਵੀ ਹਿੰਦੁਸਤਾਨ ਦੇ ਵਿੱਚ ਵੀ ਕੋਈ ਕਾਨੂੰਨ ਨਾਂ ਦੀ ਚੀਜ਼ ਹੈ।
ਐਦਾਂ
ਬੰਦੇ ਨੂੰ ਚੁਰਾਹੇ ਦੇ, ਚਲੋ ਇਹ ਚੀਜ਼ ਹੋ ਨਹੀਂ ਸਕਦੀ, ਇਹ ਚੀਜ਼ ਹੋ ਨਹੀਂ ਸਕਦੀ, ਠੀਕ ਹੈ ਨਾ, ਕਿਉਂਕਿ ਉਹਨਾਂ ਦੇ ਕਾਨੂੰਨ ਦੀ ਕਸਟਡੀ ਦੇ ਵਿੱਚ ਆ।
ਆਉਣਾ ਹੀ ਨਹੀਂ ਉਹਨੇ ਚੁਰਾਹੇ ਤੇ ਕੀ ਮਾਰਨਾ ਯਾਰ, ਆਉਣਾ ਹੀ ਨਹੀਂ ਉਹਨੇ। ਚੁਰਾਹੇ ਤੇ
ਪਰ ਜਿਹੜੀ ਸਾਨੂੰ ਇਹ ਮੌਕਾ ਮਿਲਦਾ ਤੇ ਅਸੀਂ ਰੱਬ ਦੀ ਦਇਆ ਨਾਲ ਡਰ ਕੇ ਕਹਿੰਦੇ ਆ, ਲੱਤ ਤੇ ਲੱਤ ਰੱਖ ਕੇ ਇਸ ਬੰਦੇ ਨੂੰ ਪਾੜ ਦਿੰਦੇ।
ਵਾਰਦਾਤ ਕੀਤੀ ਆ ਨਾ, ਕੀ ਸਜ਼ਾ ਦੇਣੀ ਤੇ ਸਜ਼ਾ ਤਾਂ ਫਿਰ ਪਤਾ ਹੀ ਹੈ ਵੀ ਮੌਤ ਦੇਣੀ ਆ ਉਹਨੂੰ।
ਆਉਣ ਵਾਲੇ ਟਾਈਮ ਦੀਆਂ ਜਿਹੜੇ ਇਦਾਂ ਦੀਆਂ ਕਰਤੂਤਾਂ ਕਰਨ ਵਾਲੇ ਉਹਨਾਂ ਨੂੰ ਸਬਕ ਮਿਲ ਜਾਂਦਾ।
ਠੀਕ ਆ, ਉਹੀ ਹਾਲਾਤ ਇੱਥੇ ਹੋਣੇ ਅੱਜ। ਸਿੱਧੀ ਗੱਲ ਆ, ਆਪਾਂ ਕੋਈ ਜ਼ਿਆਦਾ ਗੱਲ ਨਹੀਂ ਕਹਿ ਸਕਦੇ, ਬਸ ਜੇ ਜਾਨੀ ਪਬਲਿਕ ਦੇ ਨਾਲ ਮਿਲ ਕੇ ਨਹੀਂ ਚੱਲੂਗੇ ਤੇ ਉੱਧਰ ਬਾਅਦ ਤੁਹਾਨੂੰ ਪਤਾ ਹੈ ਸ੍ਰੀਲੰਕਾ ਦਾ ਕੀ ਹਾਲ ਹੋਇਆ, ਤੇ ਉੱਧਰ ਨੇਪਾਲ ਦਾ ਕੀ ਹਾਲ ਹੋਇਆ, ਬੰਗਲਾਦੇਸ਼ ਦਾ ਕੀ ਹਾਲ ਹੋਇਆ। ਇਹਨਾਂ ਨੂੰ ਆਪ ਜਾਗਣਾ ਚਾਹੀਦਾ ਜਿੰਨੀਆਂ ਵੀ ਸਰਕਾਰਾਂ ਵੀ ਬਾਹਰਲੇ ਬੰਦਿਆਂ ਨੂੰ ਜਿਹੜੇ ਪੱਕੇ ਪਹਿਲਾਂ ਪੁਰਾਣੇ ਰਹਿੰਦੇ ਆ ਜਾਂ ਜਿਨ੍ਹਾਂ ਦੇ ਜਾਣੀ ਇੱਥੇ ਜ਼ਮੀਨਾਂ ਖਰੀਦ ਲਈਆਂ, ਉਹਨਾਂ ਤਾਂ ਜਾਣਾ ਕਿੱਥੇ ਨੂੰ ਆ, ਆਪਾਂ ਉਹਨਾਂ ਨੂੰ ਕਹਿ ਵੀ ਨਹੀਂ ਸਕਦੇ। ਲੇਕਿਨ ਜਿਹੜੇ ਬੰਦੇ ਕ੍ਰਿਮੀਨਲ ਆ, ਇਹਨਾਂ ਨੂੰ ਸਭ ਕੁਝ ਪਤਾ ਹੁੰਦਾ, ਸਰਕਾਰਾਂ ਨੂੰ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਵੀ ਪਤਾ, ਉਹਨਾਂ ਨੂੰ ਜਾਣੀ ਇੱਥੋਂ ਕੱਢਿਆ ਜਾਵੇ।
ਤੁਹਾਨੂੰ ਕੀ ਲੱਗਦਾ?
ਪੰਜਾਬੀ ਸਪੋਰਟ ਕਰਦੇ ਆ। ਜੇ ਪਹਿਲੇ ਅਸੀਂ ਚੰਡੀਗੜ੍ਹ ਬਾਈਪਾਸ ਤੋਂ ਭਈਏ ਭਜਾਏ ਆ ਨਾ, ਸਾਡੇ ਕਈ ਬੰਦੇ ਇਦਾਂ ਦੇ ਆ ਵੀ ਜਿਨ੍ਹਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਵੀ ਕੀਤੀ ਵੀ ਇਸ ਮੁੱਦੇ ਤੇ ਨਾ ਕੋਈ ਵੀ ਆਇਓ, ਆਪਾਂ ਸਾਰੇ ਧਰਮਾਂ ਦੀ, ਸਾਰੇ ਜਥੇਬੰਦੀਆਂ ਦੀ, ਸਾਰੇ ਸਰਪੰਚਾਂ ਦੀ, ਸਾਰੇ ਪੰਚਾਂ ਦੀ ਇੱਜ਼ਤ ਕਰਦੇ ਆ, ਮਾਣ ਕਰਦੇ ਆ, ਲੇਕਿਨ ਇਸ ਮੁੱਦੇ ਦੇ ਉੱਤੇ ਸਾਨੂੰ ਕੋਈ ਨਾ ਬੋਲਿਓ। ਲੇਕਿਨ ਫੇਰ ਵੀ ਸਾਡੀਆਂ ਜੜ੍ਹਾਂ 'ਚ ਮੁੱਦੇ ਆਣ ਕੇ ਕਹਿੰਦੇ ਨਹੀਂ ਆਹ ਨੂੰ ਦੇ ਦਿਓ, ਆਹ ਬੰਦਾ ਸਾਡੇ ਲੱਗਿਆ ਮੈਨੂੰ ਦੇ, ਇਹਨੂੰ ਦੇ ਦਿਓ, ਰੇਹੜੀ ਲਾ ਦਿਓ। ਉਹ ਬਾਕੀ ਸਾਡੇ ਦੁਸ਼ਮਣ ਆ, ਫਿਰ ਲੱਗੂਗੀ ਸਾਰਿਆਂ ਨੂੰ ਲੱਗੂਗੀ, ਨਹੀਂ ਤਾਂ ਕਿਸੇ ਦੀ ਵੀ ਨਹੀਂ ਲੱਗੂਗੀ। ਗੱਲ ਕਰਦੇ
ਜੋ ਇਹਨਾਂ ਨੇ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੀ। ਇੱਦਾਂ ਨੂੰ ਤਾਂ ਨਾ ਵੀ ਕਹਿੰਦੇ ਹੁੰਦੇ ਆ ਨਾ ਵੀ ਸਿੰਘ ਨਾਮ ਜੀ ਬਾਬਾ ਜੀ ਬਸ ਸ਼ੇਰ ਦਾ ਹੀ ਆ, ਵੀ ਇੱਥੇ ਰਾਜ ਉਹਦਾ ਜਿਹੜਾ ਡਾਂਗ ਤੇ ਡੇਰਾ ਆ। ਤੇ ਪ੍ਰਵਾਸੀਆਂ ਨੂੰ ਆਪਾਂ ਤਾਂ ਉਦਣੇ ਹੀ ਮੰਡੀ ਸਾਫ਼ ਕਰ ਦੇਣੀ ਸੀ, ਦੀਪਨਗਰ ਉਦਣੇ ਵਿਹਲਾ ਕਰ ਦੇਣਾ ਜੇ ਹਨਾ ਰਾਣਾ ਭਾਈ ਨਾ ਪਿੱਛੇ ਰੋਕਦਾ ਆਪਾਂ ਤੁਰ ਪਏ ਸੀਗੇ। ਜਿੱਥੇ ਬਾਈਪਾਸ ਪੰਜ ਸਿੰਘਾਂ ਨੇ ਉੱਥੇ ਖਾਲੀ ਕਰਾ ਤੇ ਭਈਏ ਆ, ਮੰਡੀ ਕੀ ਆ, ਇੱਥੇ ਪੰਜ ਸਿੰਘ ਵੀ ਹਨਾ ਚੱਕ ਕੇ ਆਏ ਰੇਹੜੀਆਂ ਜੀ, ਨਸ਼ੇ ਨੁਸ਼ੇ ਜੋ ਵੀ ਚੈਨੀ ਚਾਨੀ ਟੰਗੀ ਉਹਨਾਂ ਨੇ ਸਾਰੀਆਂ ਪਚਕਾ ਕੇ ਆਏ ਯਾਰ ਬਾਈਪਾਸ।
ਉਹ ਚੱਲੂਗੀ, ਸਭ ਕਰਾਂਗੇ, ਜਾਣੀ ਕਿ ਅਸੀਂ ਹੌਲੀ ਹੌਲੀ ਕਰਾਂਗੇ, ਜੇ ਸੰਗਤ ਚਾਹੇ ਤਾਂ ਇੱਕ ਦਿਨ ਚ ਕਰ ਸਕਦੀ ਹੈ। ਇਹਨਾਂ ਨੂੰ ਨਹੀਂ ਭੇਜਣਾ ਜਿਹੜੇ ਜਾਨੀ ਪੱਕੇ ਰਹਿ ਰਹੇ ਆ, ਉਹਨਾਂ ਦੀ ਜ਼ਮੀਨ ਜਾਇਦਾਦਾਂ ਖਰੀਦ ਲਈਆਂ, ਪ੍ਰੂਫ ਹੈਗੇ, ਸਭ ਕੁਝ ਹੈ।
ਜਿਹਨਾਂ ਦਾ ਪ੍ਰੂਫ ਹੈਗੇ ਇੱਥੇ ਉਹ ਰਹਿ ਜੇ ਬਗੈਰ ਪ੍ਰੂਫ ਤੋਂ ਕੱਢੋ ਇੱਥੋਂ।
ਜਿਹੜੇ ਕ੍ਰਿਮੀਨਲ ਲੋਕ ਆ, ਜਿਨ੍ਹਾਂ ਦੀ ਸੋਚ ਗਲਤ ਆ ਪੰਜਾਬੀਆਂ ਵਾਸਤੇ, ਉਹਨਾਂ ਨੂੰ ਭੇਜਣਾ।
ਰਾਤ ਨੂੰ ਦਾਰੂ ਪੀ ਕੇ ਉਹਨੇ ਇੰਨੇ ਕ੍ਰਾਈਮ ਕੀਤਾ ਜਿਹੜਾ ਪੂਰੀ ਦੁਨੀਆ 'ਚ ਹਾਹਾਕਾਰ ਮਚਾਤੀ ਆ। 20 ਤਰੀਕ ਤੱਕ ਜੇ ਕੋਈ ਆਧਾਰ ਕਾਰਡ ਹੈ ਨਹੀਂ ਉਹ ਨਿਕਲ ਛੱਡ ਜਾਓ, ਪੰਜਾਬ ਛੱਡ ਜਾਓ।
ਮਤੇ ਪਾਸ ਕਰਨ ਪਿੰਡਾਂ 'ਚ।
ਬਹੁਤ ਜਗ੍ਹਾ ਜਾਨੀ ਜਿਹੜਾ ਚਾਹੀਦੀ ਆ, ਬਹੁਤ ਜਗ੍ਹਾ ਚੱਲ ਰਿਹਾ, ਕੋਈ ਇੱਕ ਜਗ੍ਹਾ ਨਹੀਂ ਚੱਲ
ਕਈਆਂ ਪਿੰਡਾਂ 'ਚ ਕਾਨੂੰਨ ਪਾਸ ਹੋ ਗਿਆ, ਜਿਹਦੇ ਕੋਲ ਆਧਾਰ ਕਾਰਡ ਬਿਲਕੁਲ ਹੈ ਨਹੀਂ ਉਹ ਪੰਜਾਬ ਛੱਡ ਜਾਓ। ਜਿਹਦੇ ਕੋਲ ਆਧਾਰ ਕਾਰਡ ਹੈਗਾ ਆ ਉਹ ਪੁਲਿਸ ਸਟੇਸ਼ਨ ਜਾਵੇ, ਵੈਰੀਫਿਕੇਸ਼ਨ ਕਰਾਵੇ, ਉਹ ਰਹਿਣ ਦਾ ਹੱਕਦਾਰ ਹੈ।
ਕਰਕੇ ਤੁਹਾਨੂੰ
ਅਸੀਂ ਘਰ ਮੋਬਾਈਲ ਦੇਖਿਆ, 9 ਤਰੀਕ ਨੂੰ ਦੇਖਿਆ, ਸਾਡਾ ਰੋਣਾ ਆ ਗਿਆ, ਤਾਂ ਹੀ ਫਿਰ ਮੈਂ ਜਾ ਕੇ ਸਾਡੇ ਸਿੰਘਾਂ ਨਾਲ ਜਾ ਕੇ ਮੈਂ ਲੜਿਆ।
ਕੰਮ ਤੇ ਚੱਲਦੇ ਨੂੰ ਅਸੀਂ ਸ਼ੁਰੂਆਤ ਕੀਤੀ ਆ ਕੈਂਪ ਤੋਂ,
ਆਧਾਰ ਕਾਰਡ ਹੈਗੇ ਆ, ਉਹ ਪੰਚਾਇਤ ਚਾਹੀਦਾ ਆਧਾਰ ਕਾਰਡ ਉਹਨਾਂ ਲੈ ਲੈ ਕੇ ਕੈਂਸਲ ਕਰਨ ਜਾਂ ਪੁਲਿਸ ਤੋਂ ਵੈਰੀਫਿਕੇਸ਼ਨ ਕਰਾਂ, ਉੱਥੇ ਡਬਲ ਡਬਲ ਕਾਰਡ ਬਣੇ ਉਹਨਾਂ ਦੇ, ਡਬਲ ਡਬਲ ਆਧਾਰ ਕਾਰਡ ਬਣਾਉਂਦੇ, ਉੱਥੇ ਵੀ ਬਣੇ, ਇੱਥੇ ਵੀ ਆ ਕੇ ਬਣਾਉਂਦੇ ਆ।
ਕੈਂਪ ਤੋਂ ਚੰਡੀਗੜ੍ਹ ਬਾਈਪਾਸ ਤੋਂ ਸ਼ੁਰੂ ਕੀਤੀ ਆ। ਅਸੀਂ ਪੰਜਾਬ ਭਰ ਦੇ ਵਿੱਚ ਇਹ ਲਹਿਰ ਲਿਆਵਾਂਗੇ, ਹਰ ਇੱਕ ਬੰਦੇ ਨੂੰ ਜਗਾਵਾਂਗੇ। ਸਾਡੀ ਜਗਾਉਣ ਦੀ ਕੋਸ਼ਿਸ਼ ਆ, ਸਾਨੂੰ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਹੈ, ਕਿਸੇ ਨੂੰ ਕੋਈ ਕਹਿਣ ਦੀ ਕੋਸ਼ਿਸ਼ ਨਹੀਂ ਆ।
ਇੱਥੋਂ ਕ੍ਰਾਈਮ ਚੁੱਕ ਜਾਂਦੇ, ਉੱਥੋਂ ਇੱਧਰ ਆ ਜਾਂਦੇ ਆ। ਆ ਵਿੱਦਿਆ ਦੇ ਲੋਕਾਂ ਸਾਡੇ ਲੋਕਾਂ ਨੇ 5-500 ਦੀ ਸੱਟ ਕ੍ਰਾਈਮ ਪਿਓ
ਸਾਡਾ ਕੰਮ ਹੈ ਲੋਕਾਂ ਨੂੰ ਜਗਾਉਣਾ। ਜੇ ਜਾਗ ਜਾਊਗੇ ਤਾਂ ਬਚੂਗੇ, ਜੇ ਨਹੀਂ ਜਾਗੂਗੇ ਤਾਂ ਅੱਜ ਉਹਨਾਂ ਦੇ ਘਰ ਬਲਾਤਕਾਰ ਹੋਇਆ, ਕੱਲ ਨੂੰ ਇਹਨਾਂ ਦੇ ਘਰ ਵੀ ਹੋਣੇ ਆ।
ਵੇਚਿਆ ਵੇਚਿਆ ਲੈਂਦੇ ਹੁਣ ਜਾਂ ਜ਼ਮੀਨ ਨਹੀਂ ਜਾਂਦੇ ਕਿ ਨਹੀਂ ਖਾਲੀ ਕਰਾਇਆ ਜਾਂ ਫਿਰ ਉਹ ਪੰਜਾਬ।